ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਛੇ। ਰੇਲ ਟਿਕਟ ਦੀ ਚੋਰੀ ਜਾਂ ਸੀਨਾ ਜ਼ੋਰੀ। ਬਚਪਨ ਦੇ ਵਿੱਚ ਚੋਰੀ ਸੀਨਾ ਜ਼ੋਰੀ ਦੇ ਹੁੰਦੇ ਨੇ ਐਬ ਅਵੱਲੇ ਹੂ, ਬਾਂਦਰ ਸੈਨਾ ਵਾਂਗੂ ਕਰਨ ਉਜਾੜਾ, ਨਫਾ ਤੋਟ ਨਾ ਵੇਖਣ ਝੱਲੇ ਹੂ। ਸੁਨਾਮ ਜਨਤਾ ਕੋਚਿੰਗ ਹਾਈ ਸਕੂਲ ਸਬਜ਼ੀ ਮੰਡੀ ਦੇ ਨੇੜੇ ਮਾਸਟਰ ਸਾਵਣ ਰਾਮ ਨਾਗਪਾਲ ਐਮ ਏ ਬੀ ਟੀ ਨੇ ਪਾਕਿਸਤਾਨ ਵਿੱਚੋਂ ਹਿਜਰਤ ਕਰਕੇ ਇੱਥੇ ਖੋਲ੍ਹਿਆ ਸੀ। ਉਹ ਦਸਵੀਂ ਦੇ ਸਾਰੇ ਸਬਜੈਕਟ ਖੁਦ ਪੜ੍ਹਾਉਂਦੇ। ਸਵੇਰੇ ਅੱਠ ਵਜੇ ਤੋਂ ਇੱਕ ਵਜੇ ਤੱਕ ਲਗਾਤਾਰ ਬਲੈਕ ਬੋਰਡ ਤੇ ਖੜ੍ਹੇ ਰਹਿੰਦੇ। ਸਿਰਫ ਪੰਦਰਾਂ ਮਿੰਟ ਦੀ ਗਿਆਰਾਂ ਵਜੇ ਬ੍ਰੇਕ ਕਰਦੇ ਤਾਂ ਜੋ ਪਿੰਡਾਂ ਤੇ ਸ਼ਹਿਰਾਂ ਵਿੱਚੋਂ ਆਏ ਮੁੰਡੇ ਆਪਣੇ ਨਾਲ ਲਿਆਂਦੀ ਰੋਟੀ ਖਾ ਲੈਂਦੇ। ਉਹ ਚਾਹ ਦਾ ਕੱਪ ਪੀ ਕੇ ਫਿਰ ਕਾਇਮ ਹੁੰਦੇ। ਉਹ ਕਦੀ ਵੀ ਕਿਸੇ ਨੋਟਬੁੱਕ ਜਾਂ ਕਿਤਾਬ ਦਾ ਸਹਾਰਾ ਨਹੀਂ ਲੈਂਦੇ ਸਨ। ਉਹਨਾਂ ਕੋਲ ਜਾਖਲ ਤੋਂ ਲੈ ਕੇ ਗੁਰਨੇ, ਚੂੜਲ, ਲਹਿਰਾ, ਗੋਬਿੰਦਗੜ੍ਹ, ਖੋਖਰ, ਛਾਜਲੀ ਤੱਕ ਦੇ ਸਵੇਰੇ ਛੇ ਵਜੇ ਵਾਲੇ ਡੱਬੇ ਤੇ ਆਉਂਦੇ, ਜੋ ਜਾਖਲ ਤੋਂ ਲੁਧਿਆਣਾ ਚੱਲਦਾ ਸੀ ਤੇ ਵਾਪਸੀ ਵੇਲੇ ਲੁਧਿਆਣਾ ਤੋਂ ਜਾਖਲ। ਉਸ ਨੂੰ ਡੱਬਾ ਇਸ ਲਈ ਕਹਿੰਦੇ ਸੀ ਕਿ ਉਹ ਲੋਕਲ ਟ੍ਰੇਨ ਸੀ। ਉਸ ਦੇ ਪੰਜ ਛੇ ਡੱਬੇ ਹੋਣਗੇ, ਬਹੁਤੀ ਲੰਬੀ ਨਹੀਂ ਸੀ। ਉਸ ਵਿੱਚ ਜ਼ਿਆਦਾ ਮੁਲਾਜ਼ਮ, ਵਿਦਿਆਰਥੀ ਤੇ ਵਪਾਰੀ ਹੁੰਦੇ ਸਨ ਜੋ ਤਿੰਨ ਚਾਰ ਘੰਟੇ ਕੰਮ ਕਰਨ ਤੋਂ ਬਾਅਦ ਵਾਪਸ ਮੁੜਦੇ। ਸੰਗਤੀ ਵਾਲੇ ਮੇਰੇ ਨਾਨਕੇ ਪਿੰਡ ਤੋਂ ਮੈਂ ਸਵੇਰੇ ਸਾਢੇ ਚਾਰ ਵਜੇ ਉੱਠਦਾ, ਗਰਮ ਪਾਣੀ ਨਾਲ ਨਹਾ ਕੇ, ਪਾਠ ਕਰਕੇ, ਨਾਸ਼ਤਾ ਕਰਕੇ ਤੇ ਦੋ ਪਰੌਂਠੇ ਨਾਲ ਲੈ ਕੇ ਸਾਈਕਲ ਤੇ ਚੱਲ ਪੈਂਦਾ। ਮੇਰਾ ਪਿੰਡ ਛਾਜਲੀ ਦੇ ਸਟੇਸ਼ਨ ਤੋਂ ਤਕਰੀਬਨ ਛੇ ਕਿਲੋਮੀਟਰ ਸੀ। ਅੱਧਾ ਪੌਣਾ ਘੰਟਾ ਸਫ਼ਰ ਲੱਗਦਾ। ਅਸੀਂ ਆਪਣਾ ਸਾਈਕਲ ਸਟੇਸ਼ਨ ਤੇ ਇੱਕ ਚਾਹ ਦੀ ਦੁਕਾਨ ਤੇ ਖੜ੍ਹਾ ਕਰਕੇ ਹਮੇਸ਼ਾ ਚਲਦੀ ਟ੍ਰੇਨ ਵਿੱਚ ਚੜ੍ਹਦੇ ਤੇ ਚਲਦੀ ਵਿੱਚ ਹੀ ਸੁਨਾਮ ਉਤਰਦੇ। ਕਈ ਵਾਰ ਤਾਂ ਕਾਲਜੀਏਟ ਮੁੰਡਿਆਂ ਕਰਕੇ ਜਾਂ ਕਿਸੇ ਸ਼ਾਦੀ ਵਾਲੇ ਪਰਿਵਾਰ ਦਾ ਜਾਂ ਸਰਗੀ ਵਾਲੇ ਤਿਉਹਾਰ ਦੇ ਲੱਡੂ ਮਠਿਆਈਆਂ ਦਾ ਬੋਹੀਆ ਹੱਥ ਲੱਗ ਜਾਂਦਾ ਤਾਂ ਉਹ ਟ੍ਰੇਨ 'ਚੋਂ ਵਗਾ ਕੇ ਮਾਰਦੇ, ਦੂਜੇ ਚੈਨ ਖਿੱਚ ਦਿੰਦੇ, ਫਿਰ ਬਾਂਦਰਾਂ ਵਾਂਗ ਇੱਕ ਇੱਕ ਕਰਕੇ ਖਾ ਜਾਂਦੇ। ਮਹਾਜਨ ਲਾਲੇ ਵੇਖਦੇ ਹੀ ਰਹਿ ਜਾਂਦੇ। ਐਨੇ ਬਾਂਦਰਾਂ ਦੇ ਅੱਗੇ ਕੀ ਜ਼ੋਰ ਚੱਲਦਾ। ਭਾਵੇਂ ਵਿਦਿਆਰਥੀਆਂ ਨੂੰ ਟ੍ਰੇਨ ਵਿੱਚ ਰਿਆਇਤੀ ਪਾਸ ਮਿਲਦਾ ਹੈ, ਪਰ ਮੁੰਡੇ ਪਾਸ ਲੈਣਾ ਤੇ ਟਿਕਟ ਲੈਣਾ ਬੇਇੱਜ਼ਤੀ ਸਮਝਦੇ ਸਨ। ਉਂਝ ਸਾਡਾ ਸਕੂਲ ਪ੍ਰਾਈਵੇਟ ਸੀ, ਇਸ ਕਰਕੇ ਸਾਨੂੰ ਪਾਸ ਦੀ ਸਹੂਲਤ ਵੀ ਨਹੀਂ ਸੀ ਮਿਲ ਸਕਦੀ। ਕਿਰਾਇਆ ਵੀ ਮਸਾਂ ਇੱਕ ਪਾਸੇ ਦਾ ਵੀਹ ਪੱਚੀ ਪੈਸੇ ਹੀ ਸੀ। ਪੈਸਿਆਂ ਨਾਲੋਂ ਭਾਈਚਾਰੇ ਵਿੱਚ ਮਰਦਾਨਗੀ ਰੱਖਣ ਦਾ ਸੀ। ਇੱਕ ਦਿਨ ਜਦੋਂ ਰੇਲ ਗੱਡੀ ਨੇ ਚੱਲਣ ਦੀ ਲੰਮੀ ਕੂਕ ਮਾਰੀ, ਮੈਂ ਇੱਕ ਕਿਲੋਮੀਟਰ ਪਿੱਛੇ ਸੀ। ਸਰਦੀਆਂ ਦੇ ਦਿਨਾਂ ਵਿੱਚ ਸਾਈਕਲ ਇੰਨਾ ਭਜਾਇਆ ਕਿ ਮੇਰਾ ਸਰੀਰ ਪਸੀਨੋ ਪਸੀਨੀ ਹੋ ਗਿਆ। ਫਟਾਫਟ ਸਾਈਕਲ ਖੜ੍ਹਾ ਕੀਤਾ, ਬਲਕਿ ਇੰਝ ਹੀ ਸੁੱਟ ਕੇ ਭੱਜ ਲਿਆ। ਮੇਰੀ ਲੱਤ ਤੇ ਸੱਟ ਲੱਗੀ ਕਾਰਨ ਮੈਂ ਤੇਜ਼ ਭੱਜ ਵੀ ਨਹੀਂ ਸਕਦਾ ਸੀ। ਜਿੰਨਾ ਜ਼ੋਰ ਲੱਗ ਸਕਦਾ ਸੀ ਲਾਇਆ, ਮੈਂ ਸਟੇਸ਼ਨ ਵੱਲ ਦੀ ਜਾਣ ਦੀ ਬਜਾਏ ਸਿੱਧਾ ਜਿੱਧਰ ਗੱਡੀ ਸੁਨਾਮ ਵਾਲੇ ਪਾਸੇ ਥੋੜ੍ਹੀ ਅੱਗੇ ਖੜ੍ਹੀ ਸੀ, ਉਧਰ ਲੋਹੇ ਦੀਆਂ ਸੀਖਾਂ ਵਿੱਚੋਂ ਦੀ ਇੱਕ ਸੀਖ ਮੁੰਡਿਆਂ ਨੇ ਚੋਰ ਮੋਰੀ ਤੇ ਲੰਘਣ ਲਈ ਤੋੜੀ ਹੋਈ ਸੀ ਲੰਘਿਆ। ਐਨ ਰੇਲ ਗੱਡੀ ਦੇ ਆਖਰੀ ਡੱਬੇ ਦੀ ਆਖਰੀ ਖਿੜਕੀ ਦਾ ਡੰਡਾ ਮੈਥੋਂ ਬਸ ਫੁੱਟ ਦੇ ਫਾਸਲੇ ਨਾਲ ਫੜਨੋਂ ਰਹਿ ਗਿਆ। ਗੱਡੀ ਨਿਕਲ ਗਈ। ਮੈਂ ਬਹੁਤ ਹੈਰਾਨ ਅਤੇ ਉਦਾਸ ਸੀ ਕਿ ਮੇਰੀ ਕਲਾਸ ਮਿਸ ਹੋ ਜਾਣੀ ਸੀ। ਸੁਨਾਮ ਰੇਲਵੇ ਸਟੇਸ਼ਨ ਤੋਂ ਜਨਤਾ ਕੋਚਿੰਗ ਸਕੂਲ ਦਾ ਫਾਸਲਾ ਔੜਾਂ ਸਮੇਂ ਟੋਭੇ ਵਿੱਚ ਦੀ ਜਾਂਦੀ ਇੱਕ ਡੰਡੀ ਰਾਹੀਂ ਪੈਦਲ ਤਕਰੀਬਨ ਡੇਢ ਕਿਲੋਮੀਟਰ ਸੀ, ਪਰ ਸਿੱਧਾ ਸੜਕੀ ਰਸਤੇ ਤੋਂ ਦੋ ਕਿਲੋਮੀਟਰ ਹੋਵੇਗਾ, ਜੋ ਪੰਦਰਾਂ ਮਿੰਟ ਖਾ ਜਾਂਦਾ ਸੀ। ਮੈਂ ਮਾਯੂਸ ਹੋ ਕੇ ਆਪਣਾ ਸਾਈਕਲ ਚੁੱਕਿਆ, ਫਟਾਫਟ ਛਾਜਲੀ ਦੇ ਬੱਸ ਸਟੇਸ਼ਨ ਤੇ ਪੁੱਜ ਗਿਆ। ਉੱਥੇ ਅਜੇ ਸਾਈਕਲ ਖੜ੍ਹਾ ਹੀ ਕੀਤਾ ਸੀ ਕਿ ਲਹਿਰੇ ਗਾਗੇ ਵੱਲੋਂ ਇੱਕ ਟਰੱਕ ਆ ਗਿਆ। ਮੈਂ ਟਰੱਕ ਵਿੱਚ ਬੈਠ ਗਿਆ। ਟਰੱਕ ਵਾਲੇ ਨੇ, ਜਿਸ ਵਿੱਚ ਕੁਝ ਹੋਰ ਸਵਾਰੀਆਂ ਵੀ ਸਨ, ਸੁਨਾਮ I T I ਕੋਲ ਟਰੱਕ ਯੂਨੀਅਨ ਵਿੱਚ ਹੀ ਰੋਕਤਾ। ਉੱਥੋਂ ਸਾਡਾ ਸਕੂਲ ਤਕਰੀਬਨ ਤਿੰਨ ਕਿਲੋਮੀਟਰ ਹੋਵੇਗਾ। ਰਿਕਸ਼ਾ ਲੈਣਾ ਤਾਂ ਵਿਦਿਆਰਥੀਆਂ ਲਈ ਹੋਰ ਵੀ ਮਹਿੰਗਾ ਹੋ ਜਾਂਦਾ ਹੈ। ਜਦੋਂ ਮੈਂ ਸਕੂਲ ਵਿੱਚ ਪੁੱਜਿਆ ਤਾਂ ਮੈਨੂੰ ਪਤਾ ਲੱਗਿਆ ਕਿ ਉਸ ਦਿਨ railway police, railway protection force ਅਤੇ ਲੋਕਲ ਪੁਲਿਸ ਤੇ ਰੇਲਵੇ ਦਾ ਸਪੈਸ਼ਲ ਚੈਕਿੰਗ ਸਕੁਐਡ ਸਮੇਤ ਹਰ ਡੱਬੇ ਵਿੱਚ ਕੋਈ ਪੰਜ ਸੱਤ ਚੈੱਕਰ ਹੋਣਗੇ। ਉਹ ਅਜਿਹੀ ਹਰਕਤ ਸਾਲ ਵਿੱਚ ਇੱਕ ਦੋ ਵਾਰੀ ਕਰਦੇ, ਫੇਰ ਕਦੇ ਚੋਰ ਬਿਨਾਂ ਟਿਕਟ ਜਾਣ ਤੋਂ ਗੁਰੇਜ਼ ਕਰਦੇ। ਮੈਨੂੰ ਮੁੰਡਿਆਂ ਨੇ ਦੱਸਿਆ ਕਿ ਆਪਣੇ ਕੁਝ ਮੁੰਡੇ ਰੇਲਵੇ ਸਟੇਸ਼ਨ ਫੜੇ ਹੋਏ ਹਨ। ਕੁਝ ਘੜੀਆਂ ਸੋਨੇ ਦੇ ਕੜੇ ਦੇ ਕੇ ਜੁਰਮਾਨਾ ਦੇ ਕੇ ਛੁੱਟ ਗਏ। ਉਹ ਜੁਰਮਾਨਾ ਲੈਣ ਗਏ ਨੇ। ਮੈਂ ਰੱਬ ਦਾ ਲੱਖ ਲੱਖ ਸ਼ੁਕਰ ਕੀਤਾ ਕਿ ਜੇ ਰੇਲ ਗੱਡੀ ਦਾ ਡੱਬਾ ਨਿਕਲ ਗਿਆ ਤਾਂ ਹੀ ਬਚ ਗਿਆ। ਕਈ ਵਾਰੀ ਅਸੀਂ ਇੱਕ ਮੌਕਾ ਗਵਾ ਲੈਂਦੇ ਹਾਂ, ਫਿਰ ਬੜਾ ਪਛਤਾਵਾ ਕਰਦੇ ਹਾਂ ਕਿ ਇਹ ਕਿਉਂ ਹੋ ਗਿਆ, ਕਿਵੇਂ ਹੋ ਗਿਆ। ਇਹ ਨਹੀਂ ਪਤਾ ਕਿ ਸਾਨੂੰ ਕਿਸੇ ਸੰਕਟ ਵਿੱਚੋਂ ਬਚਾਉਣ ਲਈ ਤੇ ਕੋਈ ਹੋਰ ਚੰਗੀ ਘੜੀ ਦੀ ਉਡੀਕ ਹੋ ਰਹੀ ਹੈ। ਅਸੀਂ ਪੰਚਾਇਤੀ ਬਣ ਕੇ ਆੜ੍ਹਤੀਆਂ ਕੋਲ ਹੋਰ ਮੁੰਡਿਆਂ ਦਾ ਜੁਰਮਾਨਾ ਉਧਾਰ ਫੜ ਕੇ ਭਰਿਆ। ਜੇ ਮੈਂ ਲੱਤ 'ਤੇ ਸੱਟ ਲੱਗਣ ਕਾਰਨ ਦਸਵੀਂ ਚੋਂ ਫੇਲ ਹੋਇਆ ਤਾਂ ਹੀ ਬੈਂਕ ਦੀ ਨੌਕਰੀ ਕਰਨ ਲਈ ਬਾਬੂ ਲੱਗਿਆ, ਨਹੀਂ ਤਾਂ ਚੜ੍ਹਦੀ ਉਮਰ ਵਿੱਚ ਜੱਟ ਦਾ ਮੁੰਡਾ ਜੇ ਕਾਲਜ ਨਾ ਜਾਵੇ ਤੇ ਫੇਰ ਕਾਹਦਾ ਬਾਹਲਾ। ਪਰ ਸ਼ਾਇਦ ਕੁਦਰਤ ਮੈਨੂੰ ਇੱਕ ਹੋਰ ਵੱਡੇ ਸੰਕਟ ਚੋਂ ਬਚਾ ਰਹੀ ਸੀ। ਅਸੀਂ ਦਸਵੀਂ ਜਮਾਤ ਵਿੱਚ ਭਾਈ ਕੀ ਪਿਸ਼ੌਰ ਸਕੂਲ ਵਿੱਚ ਤੇਈ ਵਿਦਿਆਰਥੀ, ਜਿਨ੍ਹਾਂ ਚੋਂ ਉਸ ਸਾਲ ਬਾਰਾਂ ਇਤਫਾਕ ਨਾਲ ਖੱਬੇ ਹੱਥ ਨਾਲ ਲਿਖਣ ਵਾਲੇ ਸੀ, ਜਿਹੜੇ ਖੱਬੂ ਸੀ। ਉਹਨਾਂ ਵਿੱਚੋਂ ਮੈਂ I S ਬਣਿਆ। ਇੱਕ ਹੋਰ ਮੁੰਡਾ Amarjit Joshi Indian forest service ਵਿੱਚ ਭੋਪਾਲ ਕੇਡਰ ਵਿੱਚ ਯੂ ਪੀ ਐਸ ਸੀ ਰਾਹੀਂ ਭਰਤੀ ਹੋਇਆ। ਦੋ ਤਿੰਨ ਹੋਰ ਖੱਬੂ ਮਾਸਟਰ ਬਾਬੂ ਲੱਗੇ। ਮੇਰਾ ਮਤਲਬ ਤੇਈ ਵਿੱਚੋਂ ਬਾਰਾਂ ਖੱਬੂ ਮੁਕੱਦਰ ਦੇ ਸਿਕੰਦਰ ਰਹੇ। ਅਮਰਜੀਤ ਦਾ ਵੱਡਾ ਭਰਾ ਸਾਡੇ ਸਕੂਲ ਵਿੱਚ ਸਾਇੰਸ ਮਾਸਟਰ ਸੀ, ਇਸ ਲਈ ਉਹ ਸਾਇੰਸ ਹਿਸਾਬ ਵਿੱਚ ਸਾਰੀ ਕਲਾਸ 'ਚੋਂ ਅੱਗੇ ਹੁੰਦਾ। ਅਸੀਂ ਦੂਜੇ ਤੀਜੇ ਨੰਬਰ 'ਤੇ ਹੁੰਦੇ, ਪਰ ਅੰਗਰੇਜ਼ੀ ਵਿੱਚ ਵਧੀਆ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।